ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਆਪਾਂ ਕੱਪੜੇ ਸੁੱਕਣੇ ਪਾ ਦਈਏ, ਫਿਰ ਜਾਵਾਂਗੇ ਗੁਰਦੁਆਰਾ ਸਾਹਿਬ ਭੋਗ ਤੇ। ਅੱਜ ਹੈਗੇ ਗੁਰਦੁਆਰਾ ਸਾਹਿਬ ਭੋਗ ਅਖੰਡ ਪਾਠ ਸਾਹਿਬ ਜੀ ਦੇ। ਤੇ ਆ ਕੇ ਪਕਾਈਆਂ ਆਪਾਂ ਮੱਕੀ ਦੀਆਂ ਰੋਟੀਆਂ, ਤੇ ਹੁਣ ਸ਼ਾਮ ਨੂੰ ਮੱਕੀ ਦੀਆਂ ਰੋਟੀਆਂ ਪਕਾ ਲੈਣੇ। ਨਿਰੀ ਮੱਕੀ ਦੀਆਂ। ਗਰਮ ਗਰਮ ਪਾ ਲਿਆ ਮੈਂ ਆਟਾ ਇਹਦੇ ਵਿੱਚ ਤੇ ਪਾਣੀ, ਆਟੇ 'ਚ ਪਾ ਲਿਆ ਪਾਣੀ। ਹੁਣ ਇਹਨੂੰ ਕਰਦੀ ਹਾਂ ਮਿਕਸ ਮੈਂ, ਚੰਗੀ ਤਰ੍ਹਾਂ ਰਲਾਉਣੀ ਆ। ਰਲਾ ਕੇ ਫਿਰ ਲਾ ਲੈਣੇ ਰੋਟੀਆਂ ਦੋ ਦੋ, ਇੱਕ ਇੱਕ ਜਿਹੜੀ ਖਾਣੀ ਆ। ਤੇ ਲਓ ਜੀ, ਸਵੇਰੀਓਂ ਫੇਰ ਆਪਾਂ ਬਣਾਉਣੇ ਆ ਮੂਲੀ ਵਾਲੀਆਂ।
ਲਓ ਜੀ, ਅੱਜ ਬਣਾਉਣੇ ਆ ਮੂਲੀਆਂ ਵਾਲੀ। ਮੂਲੀਆਂ ਕੱਦੂਕਸ ਕਰ ਲਈਆਂ ਆਪਾਂ ਨੇ।
ਸਵੇਰੀਓਂ ਮੂਲੀਆਂ ਕੱਦੂਕਸ ਕਰ ਲਿਆ, ਇਹਦੇ 'ਚ ਪਾ ਲਿਆ ਜੀਰਾ ਤੇ ਪਾ ਲਿਆ ਨੂਣ ਤੇ ਮਿਰਚ ਪਾਈ ਆ ਮੈਂ ਲਾਲ, ਤੇ ਲਾਲ ਮਿਰਚ ਪਾ ਕੇ ਹੁਣ ਇਹਨੂੰ ਰਲਾਉਣੀ ਆ, ਮਿਕਸ ਕਰਦੀ ਆ ਚੰਗੀ ਤਰ੍ਹਾਂ।
ਇਹਦੇ 'ਚ ਪਾ ਲਿਆ ਜੀਰਾ ਤੇ ਨੂਣ ਤੇ ਮਿਰਚਾਂ, ਹਨਾ। ਬਣਾਉਣੇ ਅੱਜ ਮੂਲੀ ਵਾਲੀਆਂ ਮੱਕੀ ਦੀਆਂ। ਪਾਣੀ ਗਰਮ ਕਰੂੰਗੀ, ਫਿਰ ਆਟਾ ਗੁੰਨਣੀ ਆ, ਦਿਖਾਉਣੀਆਂ ਨੇ। ਪਾਣੀ ਗਰਮ ਹੋ ਜਵੇ ਮੇਰਾ, ਫਿਰ ਲਾਉਣੇ ਆ ਰੋਟੀ ਆਪਾਂ।
ਮਿਕਸ ਕਰਕੇ ਰੋਟੀ ਲਾਵਾਂਗੇ। ਅੱਜ ਆਪਾਂ ਗੈਸ ਤੇ ਨਹੀਂ ਲਾਉਂਦੇ ਹੈਗੇ। ਹੁਣ ਇਹਨੂੰ ਪਹਿਲਾਂ ਰਲਾ ਲਾਂ ਮੈਂ ਐਵੇਂ ਚੰਗੀ ਤਰ੍ਹਾਂ, ਗੁੰਨ ਲਾਂ ਆਟੇ ਨੂੰ, ਰਲਾ ਕੇ ਮਿਕਸ ਕਰਾਂ ਪਹਿਲਾਂ ਸੁੱਕਾ ਹੀ ਐਵੇਂ। ਕੁਛ ਪਾਣੀ ਤਾਂ ਮੂਲੀਆਂ ਚੋਂ ਨਿਕਲਿਆ ਆਉਣਾ ਤੇ ਕੁਛ ਫਿਰ ਪਾਣੀ ਫਿਰ ਬਾਅਦ ਚ ਪਾਉਂ, ਨਹੀਂ ਉਹ ਹੋ ਜਾਣਾ, ਪਤਲਾ ਹੋ ਜਾਣਾ ਆਟਾ ਤੇ ਕੰਮ ਆਪਣਾ ਖਰਾਬ ਹੋ ਜਾਣਾ। ਇਹਦੇ ਕਰਕੇ ਆਪਾਂ ਹੁਣ ਪਹਿਲਾਂ ਤੇ ਹੁਣ ਪਾਉਣੇ ਆਪਾਂ ਗਰਮ ਗਰਮ ਪਾਣੀ ਇਹਦੇ ਵਿੱਚ। ਗਰਮ ਗਰਮ ਪਾਣੀ ਪਾ ਕੇ ਤੇ ਫਿਰ ਆਟਾ ਗੁੰਨ ਲਿਆਉਂਦੇ ਹਾਂ ਤੇ ਰਲਾਵਾਂ ਹੁਣ ਇਹਨੂੰ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਪਾਣੀ ਪਾ ਕੇ। ਤੇ ਲਓ ਜੀ, ਇਹਨੂੰ ਮਿਕਸ ਕਰਕੇ ਚੰਗੀ ਤਰ੍ਹਾਂ, ਨਾਲੇ ਤਾਂ ਲੂਣ ਮਿਰਚ ਮਿਕਸ ਹੋ ਜੂਗਾ ਤੇ ਨਾਲੇ ਹੋ ਜੂ ਪਾਣੀ ਗਰਮ, ਲੂਣ ਮਿਰਚ ਮੂਲੀਆਂ ਸਾਰਾ ਕੁਛ ਮਿਕਸ ਹੋ ਜਾਣਾ ਹੈ ਨਾ, ਰਲ ਜਾਣਾ ਆਪਣਾ। ਤੇ ਰਲ ਕੇ ਪਾਣੀ ਪਾ ਲਓ, ਥੋੜ੍ਹਾ ਥੋੜ੍ਹਾ ਪਾਣੀ ਪਾਉਣੀ ਆ, ਪਤਲਾ ਵੀ ਨਾ ਹੋ ਜਾਵੇ ਹੈ ਨਾ। ਰਲਾ ਕੇ ਮਿਕਸ ਕਰਕੇ ਚੰਗੀ ਤਰ੍ਹਾਂ ਤੇ ਹੁਣ ਆਟਾ ਗੁੰਨ ਲਾਂ ਮੈਂ। ਤੇ ਲਓ ਜੀ, ਆਟਾ ਗੁੰਨ ਕੇ ਪਾ ਤੀ ਆ ਰੋਟੀ। ਰੋਟੀਆਂ ਚਲਾਉਂਦੇ ਆਪਾਂ ਚੁੱਲ੍ਹੇ 'ਤੇ। ਮੈਂ ਬਾਹਰ ਲਾ ਰਹੀ ਸੀ ਅੱਗ ਬਚਾ ਕੇ ਠੰਡ 'ਚ, ਤੇ ਅੱਗ ਵੀ ਨਹੀਂ ਮੱਚਦੀ ਠੰਡ ਕਰਕੇ ਹੈ ਨਾ। ਉੱਧਰ ਦਾਲ ਧਰਤੀ ਆ ਹਾਰੇ 'ਚ ਆਪਾਂ ਨੇ ਮੂੰਗੀ ਦੀ, ਤੇ ਇੱਧਰ ਲਾਉਣੀ ਆ ਮੈਂ ਰੋਟੀ। ਨਾਲ ਦੀ ਨਾਲ ਦੋ ਕੰਮ ਕਰ ਦਿੰਦੀ ਹਾਂ। ਦਾਲ ਤਾਂ ਪਹਿਲਾਂ ਧਰਤੀ ਆ, ਰੋਟੀ ਬਾਅਦ 'ਚ ਲਾਈ ਆ, ਕਿਉਂਕਿ ਬੱਚੇ ਲੇਟ ਉੱਠੇ ਨੇ, ਫਿਰ ਲੇਟ ਹੀ ਲਾਉਣੀ ਸੀਗੀ ਹੈ ਨਾ। ਹੁਣ ਆਪਾਂ ਲਾ ਲਈਏ ਰੋਟੀਆਂ ਦੋ ਦੋ ਜਿਹੜੀਆਂ ਲਾਉਣੀਆਂ ਨੇ, ਚਾਰ। ਔਰ ਡੱਬਾ ਮੈਂ ਭੁੱਲ ਆਈ ਹੇਠਾਂ ਲਿਆਉਣਾ, ਤਿਆਰ ਕਰਕੇ ਉੱਥੇ ਰੱਖਿਆ। ਇੱਕ ਇਹ ਪੰਗਾ ਹੈ, ਨੀਚੇ ਸਮਾਨ ਢੋਣਾ ਪੈਂਦਾ ਨਾ ਪੌੜੀਆਂ ਉੱਤਰ ਕੇ, ਇਹ ਬਾਹਲਾ ਪੰਗਾ। ਤਾਂ ਹੀ ਤਾਂ ਮੈਂ ਉੱਪਰ ਲਾਉਂਦੀ ਆ, ਥੱਲੇ ਆਉਂਦੀ ਨਹੀਂ ਹੈਗੀ ਫਿਰ। ਲੋ ਜੀ, ਅੱਜ ਤਾਂ ਚੁੱਲ੍ਹੇ ਤੇ। ਹਾਂ
ਲੱਸੀ ਦੋਏ ਚੀਜ਼ਾਂ 'ਚ ਵਧੀਆ ਖੁਸ਼
ਹਾਂ, ਦੋਵਾਂ 'ਚ ਵਧੀਆ। ਇਹਨੂੰ ਵੀ ਪਾ ਦਿਓ। ਤੜਕੇ ਦਾ ਪੀਤਾ ਵਾ ਦੁੱਧ ਇਹਦੇ ਮਾਣੋ ਨੇ ਵਿਚਾਰੀ ਨੇ। ਹਾਂ ਮਾਣੋ, ਹਾਂ ਕੀ ਕਹਿੰਦੀ ਆ ਮਾਣੋ? ਪਾਉਂਦਾ ਨਹੀਂ ਕੋਈ ਤੈਨੂੰ ਦੁੱਧ? ਨਹੀਂ ਪਾਉਂਦਾ ਨਾ। ਭੁੱਖ ਲੱਗੀ ਪਈ ਆ।
ਭੁੱਖ ਭੁੱਖ ਲੱਗੀ ਪਈ ਆ। ਲਓ ਜੀ, ਇੱਧਰ ਧਰਤੀ ਦਾਲ ਆਪਾਂ ਨੇ ਹਾਰੇ 'ਚ ਤੇ ਇੱਧਰ ਪੱਕ ਰਹੇ ਨੇ ਮੂਲੀਆਂ ਵਾਲੇ ਪਰੌਂਠੇ ਮੱਕੀ ਦੇ, ਹਨਾ। ਘਿਓ ਨਹੀਂ ਲਾਉਂਦੇ, ਐਵੇਂ ਹੀ ਪਕਾਵਾਂਗੇ। ਘਿਓ ਫਿਰ ਅੰਦਰ ਮੱਖਣੀ ਨਾਲ ਖਾ ਲੈਣਗੇ ਜਵਾਕ। ਫਟਾਫਟ ਲਾ ਲਈ। ਇੱਧਰ ਮਾਣੋ ਨੇ ਗਾਹ ਪਾ ਰੱਖਿਆ, ਮਾਣੋ ਨੂੰ ਭੁੱਖ ਲੱਗੀ ਪਈ ਆ। ਹਾਂ ਭੁੱਖ, ਹਾਂ।
ਲੈ ਦੇਖੀ।
ਲੋ ਜੀ, ਲੱਸੀ ਪਾ ਕੇ ਆਉਣੀ ਆ ਦਾਣੇ 'ਚ। ਇੱਕ ਕੈਨੀ ਭਰਤੀ ਕਿਸੇ ਨੂੰ ਦੇਣ ਨੂੰ। ਉਧਰ ਘਿਓ ਧਰਿਆ ਵਾ ਮੈਂ ਗਰਮ, ਇੰਨੇ ਰਿੱਝਦਾ ਉਹ ਦੁੱਧ ਫੇਰ ਗਰਮ ਕਰਦੀ ਹਾਂ। ਇੱਧਰ ਤੜਕਾ ਭੁੱਜਦੀ ਹਾਂ, ਫਿਰ ਇਹਦੇ 'ਚ ਪਾਉਂਗੀ ਘਿਓ ਮੈਂ, ਫੇਰ ਪਾਉਣੀ ਆ, ਭੁੰਨਦੀ ਹਾਂ। ਆਟਾ ਸਾਲਣਾ ਮੈਂ, ਕੰਮ ਇੰਨੇ ਇਕੱਠੇ ਹੋਏ ਪਏ ਨੇ। ਦਾਲ ਚੱਕ ਕੇ ਲਿਆਉਣੀ ਆ ਬਾਹਰੋਂ, ਨਾਲੇ ਦੁੱਧ। ਭਾਫ ਨਾਲ ਕਿਵੇਂ ਹੋ ਰਿਹਾ ਰਸੋਈ 'ਚ ਧੂੰਆਂ ਹੀ ਧਾਰਕ ਹੋ ਗਿਆ। ਰਸੋਈ 'ਚ ਭੀੜ ਹੋਈ ਪਈ। ਇੱਧਰ ਕੱਪੜੇ ਧੋਣ ਵਾਲੇ ਨੇ ਨੰਨੂ। ਰਸੋਈ ਭਰੀ ਪਈ ਆ ਵਿਆਹ ਵਾਂਗ, ਦੇਖੋ ਮੇਰੀ ਕਿੰਨੀ। ਲਓ ਜੀ, ਘਿਓ ਗਰਮ ਹੋ ਗਿਆ ਇੱਧਰ ਆਪਣਾ, ਵਧੀਆ ਰਿੱਝ ਗਿਆ। ਇੱਧਰ ਪਾ ਲਿਆ ਆਪਾਂ ਨੇ ਮਸਾਲਾ। ਇਹਦੇ 'ਚ ਹੁਣ ਮੈਂ ਘਿਓ ਪਾਉਂਗੀ, ਦੇਸੀ ਉਹ ਪਾਉਂਗੀ। ਮੈਂ ਇਹਦੀ ਆਸਤੀ ਬੈਠੀ ਸੀਗੀ, ਮੈਂ ਕਿਹਾ ਗਰਮ ਹੀ ਪਾ ਲੂੰਗੀ। ਦੇਖੋ, ਗਰਮ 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 ਗਰਮ। ਹੋਰ ਪਾ ਲੈਣੀ ਇੱਕ ਕੜਛੀ। ਇੱਧਰ ਮਸਾਲਾ ਭੁੰਨੀ ਹੈ। ਰਸੋਈ 'ਚ ਤਾਂ ਮੇਰੀ ਇੱਕ ਸਮਾਨ ਮਰਿਆ ਪਿਆ, ਮਚਾਇਆ ਪਿਆ। ਹੁਣ ਇਹਨੂੰ ਸਾਫ਼ ਕਰਦੀ ਹਾਂ। ਇੰਨੀ ਮਸਾਲਾ ਰਿੱਝੂ, ਇੰਨੇ ਘਿਓ ਪਾਉਂ, ਨਾਲੇ ਮਾਂਜੂ ਇਹ ਭਾਂਡੇ ਲੱਸੀ ਵਾਲੇ, ਫਿਰ ਫੇਰ ਜਮਾਉਂਗੀ। ਥੋੜ੍ਹਾ ਜਿਹਾ ਹੋਰ ਪਾ ਦਵਾਂਗੀ ਦੇਸੀ ਘਿਓ ਦਾ ਤੜਕਾ ਤੇ ਲਗਾ ਕੇ ਇੰਨੇ ਰਿੱਝੀ ਜਾਊਗਾ। ਚਲੋ ਜੀ, ਇੰਨੇ ਆਪਾਂ ਹੁਣ ਕੰਮ ਕਰ ਲਈਏ ਆਪਦਾ, ਹਨਾ। ਇੱਧਰ ਰਿੱਝੀ ਜਾਊਗਾ। ਹੁਣ ਕਰਾਂ ਮੈਂ ਰਸੋਈ ਸਾਫ਼, ਇੱਧਰ ਤੋਲਾ ਤੁਲਾ, ਫਿਰ ਲੱਸੀ ਪਾਉਣੀ ਆ ਇਹਦੇ ਚ ਲਿਆ ਕੇ ਦੁੱਧ ਸੱਚ, ਫਿਰ ਘਿਓ ਮੰਨਦੀ ਆ ਨਾਲੇ।
ਘਿਓ ਦਾ ਵੀ ਕੰਮ ਨਿਬੇੜਾਂ ਨਾਲ ਦੀ ਨਾਲ, ਫੇਰ ਕਰੂੰ ਭਾਂਡੇ ਮਾਂਜੂ, ਫੇਰ ਲਾਹੂੰ ਰੋਟੀ। ਜਿਹੜਾ ਕੰਮ ਨਿਬੜ ਜਵੇ ਵਧੀਆ। ਫੇਰ ਦੁੱਧ ਪਾਉਂਗੀ, ਢਕੂੰਗੀ। ਇੱਥੇ ਤੌਲਾ ਧੋ ਦਾਂ ਪਹਿਲਾਂ, ਉਹ 'ਚ ਤੌਲੇ 'ਚ ਤੱਤਾ ਕਰਕੇ ਪਾਊਂ। ਉੱਧਰ ਨਾਲੇ ਮਸਾਲਾ ਰਿੱਝ ਜੂ ਮੇਰਾ। ਚਲੋ ਜੀ, ਹਲੇ ਹਲੇ ਹੀ ਦੁੱਧ ਦਿੰਦਾ ਸਰਦਾਰ, ਫੇਰ ਲੱਗ ਗਿਆ ਪਾਉਣ, ਫੇਰ ਨਹੀਂ ਇਹ ਦੁੱਧ ਦਿੰਦਾ ਭੋਰਾ ਵੀ ਮੈਨੂੰ। ਹੁਣ ਕਰ ਲਾਂ ਜਿਹੜਾ ਕਰਿਆ ਜਾਂਦਾ ਘਿਓ। ਤੇ ਚੱਕ ਲਿਆਂਦੀ ਦਾਲ ਅੰਦਰ, ਧਨੀਆ ਪਾਤਾ। ਹੁਣ ਇਹ 'ਚ ਪਲਾ ਲਈ ਮਸਾਲਾ ਆਪਾਂ ਤੜਕਾ।
ਰੋਟੀ ਲੱਗ ਜਾ ਪਕਾਨ, ਖਾ ਕੇ ਸੋ ਜਾਓ।
ਲਓ ਜੀ, ਦਾਲ ਆਪਣੀ ਰਿੱਝ ਗਈ, ਅੰਦਰ ਚੱਕ ਲਿਆਂਦਾ, ਧਨੀਆ ਪਾਤਾ ਤੇ ਹੁਣ ਇਹਦੇ 'ਚ ਮੈਂ ਮਸਾਲਾ ਰਲਾ ਦਾਂ। ਇਹ ਮਸਾਲਾ ਰਲਾ ਕੇ ਫਿਰ ਲਾਉਂਦੇ ਹਾਂ ਰੋਟੀਆਂ ਦੋ ਦੋ, ਜਿਹੜੀਆਂ ਖਾਣੀਆਂ ਨੇ ਬੱਚਿਆਂ ਨੇ। ਸਾਜਰੇ ਸਾਜਰੇ ਠੰਡੇ ਠੰਡੇ, ਠੰਡ ਬੜੀ ਆ। ਮਸਾਲਾ ਰਲਾ ਦਾਂ ਹੁਣ ਇਹਦੇ ਵਿੱਚ, ਮਿਕਸ ਕਰਦਾ ਮੈਂ। ਤੇ ਲਓ ਜੀ, ਦਾਲ ਰਿੱਝ ਗਈ ਆ ਵਧੀਆ, ਹਾਰੇ 'ਚ ਧਰਿਆ ਹੀ ਸੀਗੀ ਵਧੀਆ। ਨਾਲੇ ਰੋਟੀਆਂ ਲਾ ਲਈਆਂ, ਨਾਲੇ ਧਰ ਲਈ ਹਾਰੇ 'ਚ ਦਾਲ, ਦੋਹੇ ਕੰਮ ਹੋ ਗਏ ਇਕੱਠੇ ਹੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।